ਜ਼ਿਲ੍ਹਾ ਮਾਨਸਾ ਦੇ ਪਿੰਡ ਖੋਖਰ ਕਲਾਂ ਵਿੱਚ ਇੱਕ ਲੋੜਵੰਦ ਪਰਿਵਾਰ ਘਰ ਦੀ ਛੱਤ ਵਾਸਤੇ ਮਦਦ ਦੀ ਗੁਹਾਰ ਲਗਾ ਰਿਹਾ ਹੈ। ਇਸ ਗਰੀਬ ਪਰਿਵਾਰ ਵਿੱਚ ਰਹਿੰਦੀ ਇੱਕ ਔਰਤ ਦੀਆਂ ਦੋ ਧੀਆਂ ਹਨ ਅਤੇ ਪਤੀ ਦੀ ਮੌਤ ਹੋ ਚੁੱਕੀ ਹੈ। ਇਸ ਮੌਕੇ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭੈਣ ਨੇ ਦੱਸਿਆ ਕਿ ਉਹਨਾਂ ਵੱਲੋਂ 30,000 ਰੁਪਏ ਦਾ ਲੋਨ ਲੈ ਕੇ ਪੁਰਾਣੀਆਂ ਇੱਟਾਂ ਲਾ ਕੇ ਹੀ ਘਰ ਦੀ ਢਹਿ ਚੁੱਕੀ ਛੱਤ ਨੂੰ ਦੁਬਾਰਾ ਬਣਾ ਰਹੇ ਹਨ, ਪਰੰਤੂ ਉਹਨਾਂ ਕੋਲ ਲੋੜੀਂਦੇ ਪੈਸੇ ਨਾ ਹੋਣ ਕਾਰਨ ਛੱਤ ਦੀ ਉਸਾਰੀ ਲਈ ਸਮਾਨ ਲੈ ਪਾਉਣਾ ਮੁਸ਼ਕਲ ਹੈ ਅਤੇ ਕਹਿਰ ਦੀ ਗਰਮੀ ਵਿੱਚ ਬਿਨਾਂ ਛੱਤ ਦੇ ਰਹਿਣ ਲਈ ਮਜਬੂਰ ਹਨ। ਇਸ ਲਈ ਉਹਨਾਂ ਵੱਲੋਂ ਸਮਾਜ ਸੇਵੀ ਸੰਸਥਾਵਾਂ ਨੂੰ ਆਰਥਿਕ ਮਦਦ ਦੀ ਅਪੀਲ ਕੀਤੀ ਹੈ ਅਤੇ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਛੱਤ ਦੀ ਉਸਾਰੀ ਲਈ ਲੋੜੀਂਦਾ ਸਮਾਨ ਮੁਹੱਈਆ ਕਰਵਾਇਆ ਜਾਵੇ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਭੈਣ ਜੀ, ਨਾਮ ਕੀ ਹੈ?
ਕਾਕੀ ਕੌਰ ਆ ਵੀਰ।
ਕੀ ਕਹਿਣਾ ਚਾਹੋਗੇ, ਜਿਹੜਾ ਤੁਸੀਂ ਮਕਾਨ ਬਣਾ ਰਹੇ ਹੋ, ਕਿੰਨਾ ਲੋਨ ਲੈਤਾ ਸੀ?
30,000 ਲੈਤਾ ਵੀਰ ਜੀ।
30,000 ਰੁਪਏ ਨਾਲ ਬਣ ਜਾਣਾ ਲੋਨ ਇਹ?
ਨਹੀਂ ਬਣਦਾ ਜੀ।
ਫਿਰ ਬਾਈ ਕਿਵੇਂ ਕਰੋਗੇ ਬਾਕੀ?
ਬਾਕੀ ਹੁਣ ਤੁਸੀਂ ਦੱਸੋ ਵੀਰੇ, ਕੋਈ ਵੀ ਸਰਕਾਰ ਤੋਂ ਕਰਦੇ ਜਾਂ ਕੋਈ ਮਦਦ, ਕਲੱਬ ਕੋਈ ਵੀ ਕਰ ਦੇਣ ਵੀ ਛੱਤ ਪਵਾ ਦੇਣ ਸਾਡੀ।
ਨਹੀਂ, ਆਪਾਂ ਬੈੱਡ ਤਾਂ ਹੁਣ ਲਗਾ ਲਿਆ, ਠੀਕ ਹੈ ਨਾ?
ਹਾਂ, ਬੈੱਡ ਲਾ ਲਿਆ।
ਹਾਂ, ਤੁਹਾਡੇ ਕੋਲ ਜਿਹੜੀ ਲੱਗਦਾ ਤੁਹਾਡੇ ਜਿਹੜੇ ਦਿਲ ਦੀ ਅੰਦਰ ਹੈ ਨਾ ਵੀ ਥੋੜਾ ਲੱਗਦਾ ਵੀ ਤੁਹਾਨੂੰ ਘਾਟ ਪੈਣੀ ਹੈ ਕਿਸੇ ਗੱਲ ਦੀ?
ਸਾਰੀ ਘਾਟ ਹੀ ਹੈ ਵੀਰ ਜੀ ਹਜੇ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਕਮਾਉਣ ਵਾਲਾ?
ਗੁੱਡੀਆਂ ਨੇ ਬਸ ਦੋ, ਇੱਕ ਮੈਂ ਆ।
ਤੇ ਬੇਟਾ ਹੈ ਨਹੀਂ?
ਨਾ ਜੀ, ਹੈ ਨਹੀਂ।
ਤੇ ਘਰ ਵਾਲੇ?
ਘਰ ਵਾਲਾ ਵੀ ਨਹੀਂ ਹੈ ਨਹੀਂ, ਪੇਕੇ ਰਹਿੰਦੇ ਆ ਆਪਦੇ ਇੱਥੇ।
ਅੱਛਾ, ਇਹ ਤੁਹਾਡਾ ਪੇਕਾ ਪਿੰਡ ਹੈ?
ਹਾਂਜੀ, ਪੇਕਾ ਪਿੰਡ ਆ।
ਤਾਈਓ ਤੁਸੀਂ ਜਿਹੜੀ ਪੁਰਾਣੀ ਇੱਟ ਕੱਢ ਕੇ ਲਗਾ ਰਹੇ ਹੋ?
ਹਾਂਜੀ, ਪੁਰਾਣੀ ਇੱਟ, ਜਿਹੜਾ ਮਕਾਨ ਸੀ ਉਹੀ ਢਾਹ ਕੇ ਉਸੇ ਤੇ ਲਾਈ ਜਾਂਦੇ ਆ ਪੁਰਾਣੀ ਇੱਟ ਹੀ।
ਲੱਗਦਾ ਜੀ ਪੁੱਛਿਆ ਜੀ ਮਿਸਤਰੀ ਨੂੰ ਕਿੰਨਾ ਖਰਚਾ ਹੋ ਜਾਣਾ?
ਮਿਸਤਰੀ ਤਾਂ ਲੱਖ ਰੁਪਈਆ ਕਹਿੰਦਾ ਵੀਰ ਜੀ।
ਪਰ 30,000 ਰੁਪਏ ਨਾ ਬਹੁਤ, 70,000 ਬਹੁਤ ਲੋੜ ਹੈ ਨਾ।
ਬਹੁਤ ਜ਼ਿਆਦਾ।
ਹੋਰ ਕਿਸੇ ਭੈਣ ਭਾਈ ਨੇ ਮਦਦ ਨਹੀਂ ਕੀਤੀ?
ਨਹੀਂ ਜੀ, ਸਰਕਾਰ ਨੇ ਵੀ ਨਹੀਂ ਕੀਤੀ। ਬਹੁਤ ਜ਼ਿਆਦਾ ਦਰਖਾਸਤਾਂ ਦਿੱਤੀਆਂ ਨੇਗੀਆਂ, ਬਹੁਤ ਜ਼ਿਆਦਾ ਕਲੱਬਾਂ ਵਾਲਿਆਂ ਨੂੰ ਕਿਹਾ, ਬਹੁਤ ਨੂੰ ਕਿਹਾ, ਕੋਈ ਛੱਡੇ ਹੀ ਨਹੀਂ ਕਸਰ ਕਿਤੇ ਮਨ।
ਕੀ ਕਹਿਣਾ ਚਾਹੋਗੇ ਕੁਛ ਨਾ, ਆਪਣੇ ਸਮਾਜ ਸੇਵੀ ਬੈਠੇ ਲੋਕ, ਸੰਗਤ ਬੈਠੀ ਹੈ, ਉਹਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਇਹੀ ਅਪੀਲ ਕਰਦੇ ਹਾਂ ਵੀਰ ਜੀ ਵੀ ਸਾਡੇ ਛੱਤ ਪੈ ਜੇ ਮਕਾਨ ਦੀ।
ਹੋਰ ਸਾਧਨ ਕੀ ਹੈ ਕਮਾਈ ਦਾ ਆਪਣੇ ਕੋਲ?
ਕੋਈ ਨਹੀਂ ਹੈਗਾ ਗਾ ਸਾਧਨ ਤਾਂ ਮੈਨੂੰ, ਬਸ ਗੁੱਡੀਆਂ ਨੂੰ ਮਾੜਾ ਮੋਟਾ ਵੀ ਘਰ ਘੁਰ ਚ ਕੰਮ ਕਰਦੀ, ਇੱਕ ਗੁੱਡੀ ਇੱਕ ਪੜ੍ਹਦੀ ਹੈਗੀ, ਜਾਂ ਬਸ ਮੈਂ ਆਪ ਆ ਮਾੜਾ ਮੋਟਾ ਕੰਮ ਕਰਦੀ ਹਾਂ ਦੁਕਾਨ ਦੁਕੂਨ ਤੇ।
ਤੁਹਾਡਾ ਜਿਹੜਾ ਆਹ ਛੱਤ ਵੀ ਪਈ ਹੈ ਵੀ ਹੈ ਨਾ, ਆਪਣੇ ਪੱਖੇ ਦੀਆਂ ਪਾਈਆਂ ਨੇ, ਗਰਮੈਸ਼ ਬਹੁਤ ਹੋਊ, ਗਰਮੀ
ਗਰਮਾਇਸ਼ ਬਹੁਤ ਆ ਵੀਰ ਜੀ, ਇਹ ਵੀ ਲੋਨ ਲੈ ਕੇ ਪਾਈਆਂ ਨੇ। ਇਹ ਵੀ ਮੈਨੂੰ 40,000 ਰੁਪਇਆ ਲੋਨ ਮਿਲਿਆ ਸੀ, ਉਦੋਂ ਪਾਈ ਹੈ, 2-3 ਸਾਲ ਹੋ ਗਏ।
ਜੋਗਿੰਦਰ ਜੀ, ਆਪਾਂ ਖੋਖਰ ਕਲਾਂ ਪਹੁੰਚੇ ਸੀ, ਇੱਕ ਗਰੀਬ ਘਰ, ਹਾਲਾਤ ਦੇਖੇ ਪਰਿਵਾਰ ਦੇ। ਤੁਹਾਡੇ ਪਿੱਛੇ ਨਜ਼ਰ ਆ ਰਿਹਾ ਨਾ, ਬਾਥਰੂਮ ਛੱਤ ਵੀ ਹੈ ਨਹੀਂ। ਮਕਾਨ ਬਣਾਉਣ ਵਾਸਤੇ ਸ਼ੁਰੂ ਕੀਤਾ ਗਿਆ, ਪਰ ਪੈਸੇ ਉਹਦੇ ਬਹੁਤ ਘੱਟ ਆ, 30,000 ਰੁਪਇਆ, ਲੱਖ ਰੁਪਇਆ ਲੱਗਣਾ, 70,000 ਰੁਪਏ ਦਾ। ਕੀ ਕਹਿਣਾ ਚਾਹੋਗੇ, ਸੰਗਤ ਨੂੰ ਅਪੀਲ ਕਰੋਗੇ?
ਸੰਗਤ ਨੂੰ ਤਾਂ ਬਸ ਇਹ ਕਹਾਂਗੇ ਵੀ ਜਿਵੇਂ ਆਪਾਂ ਸਾਰੇ ਜਣੇ ਵੀ ਆਪਣੇ ਵੀਰ ਭਾਈ ਨੇ, ਕਲੱਬ ਵਾਲੇ ਨੇ, ਸੇਵਾਦਾਰ ਨੇ, ਉਹਨਾਂ ਨੂੰ ਇਹ ਕਹਿਣਾ ਚਾਹਾਂਗੇ ਵੀ ਆਪਾਂ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੀਏ, ਕਿਉਂਕਿ ਬੋਲਣ ਦੇ ਲਈ ਸ਼ਬਦ ਨਹੀਂ ਹੈ।
ਉੱਚੀ ਬੋਲੋ।
ਜੋ ਆਪਾਂ ਹਾਲਾਤ ਦੇਖੇ ਨੇ, ਇਹਨਾਂ ਲਈ ਬੋਲਣ ਦੀ ਸ਼ਬਦ ਨਹੀਂ ਹੈਗੀ।
ਘਰ ਦੇ ਵਿੱਚ ਕੌਣ ਕੌਣ ਹੈਗੇ ਪਰਿਵਾਰ ਚ ਕਮਾਉਣ ਵਾਲਾ ਕੋਈ ਕਹਿੰਦੇ ਸਾਧਨ ਹੈ?
ਪਰਿਵਾਰ ਦੇ ਵਿੱਚ ਉਹਦਾ ਬਸ ਮਾਤਾ ਜੀ ਨੇ ਆਪ, ਇਹਨਾਂ ਦੋ ਬੇਟੀਆਂ ਨੇ, ਪਿੱਛੇ ਅੱਗੇ ਪਿੱਛੇ ਕੋਈ ਨਹੀਂ ਹੈ, ਮਰਦ ਕੋਈ ਨਹੀਂ ਹੈ ਘਰ ਦੇ ਵਿੱਚ ਮਤਲਬ ਕਿ। ਕਿਉਂਕਿ ਹਾਂਜੀ
ਜੋਗਿੰਦਰ ਜੀ, ਆਪਾਂ ਗੱਲ ਕਰ ਲਈਏ, ਛੱਤ ਵੀ ਹੈ ਨਹੀਂ ਘਰੇ, ਜਵਾਨ ਬੇਟੀਆਂ ਨੇ, ਬਹੁਤ ਮਨ ਤੇ ਬੋਝ ਹੁੰਦਾ ਨਾ, ਕੀ ਕਹਿਣਾ?
ਹਾਂਜੀ ਹਾਂ, ਇਹ ਚੀਜ਼ਾਂ ਦੇਖ ਕੇ ਰੋਣਾ ਆਉਂਦਾ ਹੈ ਕਿ ਘਰ ਦੇ ਵਿੱਚ ਮਰਦ ਦਾ ਹੋਣਾ ਬਹੁਤ ਜ਼ਰੂਰੀ ਹੈ। ਘਰ ਦੇ ਵਿੱਚ ਇਕੱਲੇ ਲੇਡੀਜ਼ ਨੇ, ਇੱਕ ਮਾਤਾ ਜਾਂ ਉਹਦੀ ਦੋ ਬੇਟੀਆਂ ਨੇ। ਇਹ ਆਪਾਂ ਹੀ ਦੇਖ ਸਕਦੇ ਹਾਂ ਵੀ ਇੱਕ ਲੇਡੀਜ਼ ਦੇ ਲਈ ਇੰਨੀ ਜ਼ਿੰਮੇਵਾਰੀ ਲੈਣੀ ਕਿੰਨੀ ਮੁਸ਼ਕਿਲ ਹੈ।
ਬਹੁਤ। ਜੇ ਆਪਾਂ ਗੱਲ ਕਰ ਲਈਏ, ਆਪਾਂ ਛੋਟੀ ਦੁਕਾਨ ਹੈ ਨਾ, ਮਤਲਬ ਕਿ ਉਹਦਾ ਘਰ ਦਾ ਗੁਜ਼ਾਰਾ ਹੀ ਹੁੰਦਾ ਨਾ, ਅੱਜ ਕੱਲ੍ਹ ਖਰਚੇ ਬਹੁਤ ਜ਼ਿਆਦਾ ਹੈ, ਦੁੱਧ ਵੀ ਬਹੁਤ ਮਹਿੰਗਾ ਹੋ ਗਿਆ, ਹੋਰ ਵੀ ਸਮਾਨ ਮਹਿੰਗਾ ਹੋ ਗਿਆ, ਪਰ ਫਿਰ ਵੀ ਮਕਾਨ ਬਣਾਉਣ ਵਾਸਤੇ ਨਾ ਉਪਰਾਲਾ ਕਰ ਰਹੇ ਨੇ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਸੰਗਤਾਂ ਨੂੰ ਲੋੜ ਹੈ ਵੀ ਵੱਧ ਤੋਂ ਵੱਧ ਇਹ ਪਰਿਵਾਰਾਂ ਦੀ ਮਦਦ ਕਰਨਾ,
ਐਸੇ ਪਰਿਵਾਰਾਂ ਦੀ ਤਾਂ ਲੋੜ ਹੈ ਵੀ ਪਰਿਵਾਰ ਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਘਰ ਦੇ ਉੱਪਰ ਆਪਣੇ ਸਿਰ ਦੇ ਉੱਪਰ ਛੱਤ ਦਾ ਹੋਣਾ ਬਹੁਤ ਜ਼ਰੂਰੀ ਹੈ। ਘਰ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਨੇ। ਬਸ ਇੱਕ ਆਹ ਸਾਰੇ ਕਲੱਬਾਂ ਨੂੰ ਜਾਂ ਆਪਣੇ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਨੂੰ ਆਪਾਂ ਇਹ ਅਪੀਲ ਕਰਦੇ ਹਾਂ ਕਿ ਵੀ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੀਏ।
ਕੀ ਅਪੀਲ ਕਰੋਗੇ ਸੰਸਥਾ ਨੂੰ ਜਾਂ ਕੋਈ ਹੋਰ ਸਮਾਜ ਸੇਵੀ?
ਕਿ ਮਾਤਾ ਨੂੰ ਹੁਣ ਆਪਾਂ ਨੂੰ ਇਹਨਾਂ ਨੂੰ ਸੇਵਾ ਦੀ ਬਹੁਤ ਲੋੜ ਹੈ, ਕਿਉਂਕਿ ਗਰਮੀ ਦਾ ਕਹਿਰ ਦੀ ਗਰਮੀ ਪੈ ਰਹੀ ਆ, ਚਾਦਰਾਂ ਦੇ ਨੀਚੇ ਰਹਿ ਕੇ ਟਾਈਮ ਪਾਸ ਕਰ ਰਿਹਾ। ਹੋਰ ਕੋਈ ਸਾਧਨ ਨਹੀਂ ਹੈ ਰਹਿਣ ਦਾ ਇਹਨਾਂ ਕੋਲ, ਕੋਈ ਘਰ ਨਹੀਂ, ਕੋਈ ਹੋਰ ਨਹੀਂ, ਇੱਥੇ ਰਹਿ ਕੇ ਸਾਰਾ ਪਰਿਵਾਰ ਆਪਣਾ ਟਾਈਮ ਪਾਸ ਕਰ ਰਿਹਾ। ਪਿੱਛੇ ਆਪਣੇ ਬਾਥਰੂਮ ਨੇ, ਕੋਈ ਇੰਨਾ ਨਹਾਉਣ ਦਾ ਜਾਂ ਕੋਈ ਹੋਰ ਕੋਈ ਇੰਨਾ ਪ੍ਰਬੰਧ ਨਹੀਂ ਹੈ। ਪਰਿਵਾਰ ਨੂੰ ਬਹੁਤ ਲੋੜ ਹੈ ਮਦਦ ਦੀ। ਸਾਰਿਆਂ ਨੂੰ ਆਪਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਵੀ ਸਾਰੇ ਜਿੰਨਾ ਵੀ ਹੋਵੇ ਤਿਲ ਫੁੱਲ, ਹਾਂ, ਕਿਉਂਕਿ ਬੂੰਦ ਬੂੰਦ ਦੇ ਨਾਲ ਘੜਾ ਭਰ ਜਾਂਦਾ।
ਜਿੰਨਾ ਵੀ ਥੋੜ੍ਹਾ ਥੋੜ੍ਹਾ ਸਹਿਯੋਗ ਕਰਨ।
ਜੇ ਆਪਾਂ ਰੁਪਈਆ ਰੁਪਈਆ ਵੀ ਇਕੱਠਾ ਕਰੀਏ ਤਾਂ ਬਹੁਤ ਕੁਛ ਹੋ ਜਾਂਦਾ ਜੀ। ਪਰਿਵਾਰ ਨੂੰ ਲੋੜ ਹੈ, ਕਿਉਂਕਿ ਪਿੱਛੇ ਕਮਰਾ ਪਾ ਰਹੇ ਹੈ, 2-3 ਦਿਨਾਂ ਨੂੰ ਛੱਤ ਪੈਣੀ ਹੈ। ਸੋ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ ਆਪਾਂ, ਤਾਂ ਜੋ ਇਹਨਾਂ ਦੇ ਸਿਰ 'ਤੇ ਵੀ ਛੱਤ ਦੀ ਛਾਂ ਆ ਜੇ ਅਤੇ ਪਰਿਵਾਰ ਆਪਣੇ ਕਮਰੇ 'ਚ ਬਹਿੰਦਾ ਹੋ ਜੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.